Sidhu Moose Wala ਦੇ ਪਿਤਾ Balkaur Singh, ਜਿਨ੍ਹਾਂ ਨੂੰ ਕਿ pal Singh smaon ਵੱਲੋਂ ਸਮਾਓ ਪਿੰਡ ਵਿੱਚ ਰੱਖੇ ਤੀਆਂ ਦੇ ਪ੍ਰੋਗਰਾਮ ਤੇ ਇਨਵਾਈਟ ਕੀਤਾ ਗਿਆ, ਜਿੱਥੇ ਉਹਨਾਂ ਦਾ ਪਹੁੰਚਣ ਤੇ ਸ਼ਾਨਦਾਰ ਸਵਾਗਤ ਕੀਤਾ ਗਿਆ ਤੇ ਫੁੱਲਾਂ ਦੀ ਵਰਖਾ ਵੀ ਕੀਤੀ ਗਈ। ਇਸ ਦੇ ਨਾਲ ਹੀ ਪੰਜਾਬੀ ਫਿਲਮਾਂ ਦੇ ਹਿੱਟ ਕਲਾਕਾਰ ਨਿਰਮਲ ਰਿਸ਼ੀ ਨੂੰ ਵੀ ਇੱਥੇ ਇਨਵਾਈਟ ਕੀਤਾ ਗਿਆ ਤੇ ਉਹਨਾਂ ਦਾ ਵੀ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਸਭ ਤੋਂ ਬਾਅਦ ਉੱਥੇ ਮੌਜੂਦ ਧੀਆਂ ਨੂੰ Balkaur Singh ਦੇ ਹੱਥੋਂ ਸੰਧਾਰੇ ਵੀ ਦਿੱਤੇ ਗਏ। ਇਸ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਨਿਰਮਲ ਰਿਸ਼ੀ ਦੀ ਨਜ਼ਰ Balkaur Singh ਤੇ ਪੈਂਦੀ ਹੈ ਤਾਂ ਕਿੰਨੇ ਪਿਆਰ ਨਾਲ ਦੋਵੇਂ ਇੱਕ ਦੂਸਰੇ ਨੂੰ ਮਿਲਦੇ ਹਨ। ਬਾਕੀ ਦੋਸਤੋ, ਤੁਸੀਂ ਵੀ ਦੇਖੋ ਇਸ ਤੀਆਂ ਦੇ ਪ੍ਰੋਗਰਾਮ ਦੀਆਂ ਕੁਝ ਵੀਡੀਓ ਕਲਿੱਪ।
ਧੱਕੇ ਨਾ ਮਾਰੋ। ਚੱਕ ਲਓ, ਚੱਕ ਲਓ। ਜੁੱਤੀ, ਜੁੱਤੀ ਚੱਕੋ।
ਤੀਆਂ ਦਾ ਘਰ ਇਹ ਤੁਹਾਡੇ ਲਈ ਬਣਾਇਆ, ਸਮਾਜ ਨੂੰ ਸੁਨੇਹਾ ਦਿੱਤਾ। ਜਿਹੜੇ ਤੁਸੀਂ ਵੱਡੀਆਂ ਵੱਡੀਆਂ ਜ਼ਮੀਨਾਂ ਧੀਆਂ ਦੀਆਂ ਹੜੱਪ ਲੈਂਦੇ ਹੋ, ਉਹਨਾਂ ਧੀਆਂ ਦੇ ਲਈ ਘਰ ਬਣਾਉਣਾ ਸਿੱਖੋ, ਉਹਨਾਂ ਧੀਆਂ ਨੂੰ ਕੁਝ ਨਾ ਕੁਝ ਤੋਹਫੇ ਦੇਣੇ ਸਿੱਖੋ, ਉਹਨਾਂ ਧੀਆਂ ਦੇ ਕਦੇ ਇਕੱਲੇ ਬੈਠ ਕੇ ਦਰਦ ਸੁਣਨੇ ਕੇ ਦੇਖੋ। ਇਸ ਘਰ ਦੇ ਵਿੱਚ ਜਦੋਂ ਧੀਆਂ ਆਉਂਦੀਆਂ ਨੇ, ਮੈਂ ਰਾਤੀ 2-2 ਵਜੇ ਤੱਕ ਉਹਨਾਂ ਦੀਆਂ ਸਟੋਰੀਆਂ ਸੁਣਦਾ। ਹਰ ਚਿਹਰੇ ਦੇ ਵਿੱਚ ਇੱਕ ਬੜੀ ਦਰਦਨਾਕ ਸਟੋਰੀ ਹੈ, ਹਰ ਚਿਹਰੇ ਦੇ ਵਿੱਚ ਇੱਕ ਬਹੁਤ ਵੱਡਾ ਦਰਦ ਲੁਕਿਆ ਹੋਇਆ। ਕੱਲਾ ਇਹ ਤੀਆਂ ਗਿੱਧਾ ਪਾਉਣਾ ਨਹੀਂ ਹੈਗਾ ਸਾਡਾ ਮਤਲਬ, ਸਾਡਾ ਕੱਲਾ ਪੀਂਘਾਂ ਝੂਟਣਾ ਮਤਲਬ ਨਹੀਂ ਹੈਗਾ, ਸਾਡਾ ਉਹਨਾਂ ਟੁੱਟੀਆਂ ਹੋਈਆਂ ਭੈਣਾਂ ਨੂੰ ਦੁਬਾਰਾ ਜੋੜਨਾ, ਉਹਨਾਂ ਵਿਛੜੀਆਂ ਮਾਵਾਂ ਤੇ ਧੀਆਂ ਦਾ ਮਿਲਾਪ ਕਰਾਉਣਾ, ਉਹਨਾਂ ਭੈਣਾਂ ਨੂੰ ਤੇ ਧੀਆਂ ਨੂੰ ਜਿਨ੍ਹਾਂ ਦੇ ਲੰਬੇ ਸਮੇਂ ਤੋਂ ਮਾਪੇ ਛੁੱਟ ਗਏ ਸੀ, ਪੇਕੇ ਛੁੱਟ ਗਏ ਸੀ, ਜਿਨ੍ਹਾਂ ਦੇ ਘਰ ਕਦੇ ਪੀਪੇ ਦੀ ਸ਼ਕਲ ਨਜ਼ਰ ਨਹੀਂ ਆਉਂਦੀ ਸੀ। ਅੱਜ ਮੈਂ ਨਹੀਂ, ਮੇਰੇ ਉਸ ਅਕਾਲ ਪੁਰਖ ਵਾਹਿਗੁਰੂ ਨੇ ਮੈਨੂੰ ਜੱਟ ਭਰਾ ਹੋਣ ਦਾ ਇੱਕ ਮਾਣ ਦਿੱਤਾ।